ਗ੍ਰਿਫਤਾਰ ਡੀਆਈਜੀ ਭੁੱਲਰ ਦਾ ਮਾਮਲਾ ਹਾਲੇ ਚੱਲ ਹੀ ਰਿਹਾ ਸੀਗਾ ਤੇ ਇਸ ਦਰਮਿਆਨ ਇੱਕ ਹੋਰ ਗ੍ਰਿਫਤਾਰੀ ਹੁੰਦੀ ਹੈ ਮਾਝੇ 'ਚ। ਉੱਥੇ ਇੱਕ ਲਲਿਤ ਨਾਂ ਦਾ ਬੰਦਾ ਫੜਿਆ ਜਾਂਦਾ ਹੈ, ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਇਸ ਮਾਮਲੇ ਦੇ ਵਿੱਚ ਕ੍ਰਿਸ਼ਾਨੂ ਫੜਿਆ ਸੀਗਾ ਦਲਾਲ ਦੀ ਭੂਮਿਕਾ 'ਚ, ਕਥਿਤ ਦਲਾਲ ਦੀ ਭੂਮਿਕਾ 'ਚ। ਉਸ ਫੜੇ ਗਏ ਵਿਅਕਤੀ ਦਾ ਨਾਮ ਲਲਿਤ, ਜਿਹਦੇ ਬਾਰੇ ਦਾਅਵਾ ਕੀਤਾ ਗਿਆ ਕਿ ਇਹਦੀ ਛੇਹਰਟਾ ਦੇ ਥਾਣੇ ਦੇ ਐਸਐਚਓ ਦੇ ਦਫ਼ਤਰ ਦੇ ਵਿੱਚ ਉਹਦੇ ਬਰੋਬਰ ਇੱਕ ਕੁਰਸੀ ਡਹਿੰਦੀ ਸੀ। ਐਸਐਚਓ ਦੇ ਬਰੋਬਰ ਕੁਰਸੀ ਮੇਰੇ ਵੀਰੇ ਦੀ ਥਾਣੇਦਾਰ ਦੇ ਬਰੋਬਰ ਡਹਿੰਦੀ। ਉਹ ਪਹਿਲਾਂ ਬੋਲੀਆਂ ਸੁਣਦੇ ਹੁੰਦੇ ਸੀ। ਤਾਂ ਹਕੀਕਤ ਦੇਖੋ ਸਰ, ਹਕੀਕਤ ਤਾਂ ਦੱਸਦੇ ਆ ਕਿ ਕਿਸੇ ਐਫਆਈਆਰ ਦੇ ਵਿੱਚ ਕੋਈ ਨਾਮਜ਼ਦ ਹੋਇਆ, ਉਹਨੂੰ ਕਢਾਉਣਾ ਹੈ, ਕਿਸੇ ਨੂੰ ਐਫਆਈਆਰ ਦੇ ਵਿੱਚ ਪਾਉਣਾ ਹੈ, ਕੋਈ ਪ੍ਰਾਪਰਟੀ ਡਿਸਪਿਊਟ ਹੱਲ ਕਰਵਾਉਣਾ ਹੈ, ਕੋਈ ਘਰ ਦਾ ਝਗੜਾ ਜਿਹੜਾ ਹੈ ਉਹ ਖਤਮ ਕਰਵਾਉਣਾ ਹੈ। ਲੱਭੋ ਕਿਹਨੂੰ ਲੱਭੋ? ਲਲਿਤ। ਉਹ ਆ ਗਿਆ, ਉਹ ਕੌਣ ਆ ਗਿਆ? ਲਲਿਤ ਆ ਗਿਆ। ਮਾਫ ਕਰਨਾ, ਲਲਿਤ ਦੀ ਪ੍ਰਾਪਰਟੀ ਦੱਸਦੇ ਆ ਕਿ ਕਰੋੜਾਂ ਦੇ ਵਿੱਚ ਹੈ, ਕਰੋੜਾਂ ਦੇ ਵਿੱਚ। ਕਮਾਲ ਦੀ ਗੱਲ ਹੈ। ਹਾਲਾਂਕਿ ਉਸ ਮਾਮਲੇ ਦੇ ਵਿੱਚ ਜਿਹੜਾ ਵਿਨੋਦ ਨਾਂ ਦਾ ਐਸਐਚਓ ਹੈ, ਅੱਜ ਕੱਲ੍ਹ ਫਰਾਰ ਚੱਲਦਾ, ਠੀਕ ਉਸ ਤਰ੍ਹਾਂ ਜਿਵੇਂ ਫੁੱਫੜ ਫਰਾਰ ਚੱਲਦਾ ਹੈ। ਵੈਸੇ ਫੁੱਫੜ ਦੇ ਮਾਮਲੇ ਦੇ ਵਿੱਚ ਵੀ ਅਜੀਬ ਕੀਤਾ ਸਰਕਾਰ ਨੇ, ਕਹਿੰਦੇ ਜੀ ਉਹਦੀ ਐਲਓਸੀ ਜਾਰੀ। ਅਰੇ ਸਰ, ਉਹ ਤਾਂ ਕਈ ਹਫ਼ਤੇ ਪਹਿਲਾਂ ਦਾ ਕੰਟਰੀ ਆਊਟ ਹੋ ਕੇ ਇੱਕ ਵਧੀਆ ਮੁਲਕ ਦੇ, ਇੱਕ ਵਧੀਆ ਸ਼ਹਿਰ ਦੇ, ਇੱਕ ਵਧੀਆ ਘਰ ਦੇ ਵਿੱਚ ਰਹਿ ਰਿਹਾ ਹੈ। ਈਵਨ that ਕਿ ਫੁੱਫੜ ਦਾ ਮੁੰਡਾ ਵੀ ਲੱਭ ਲਓ, ਲੱਭ ਸਕਦੇ ਹੋ ਤਾਂ ਲੱਭ ਲਓ, ਐਲਓਸੀ ਜਾਰੀ ਕਰ ਦਿੱਤੀ ਹੈ ਜੀ। ਖੈਰ, ਮਤਲਬ ਇਹ ਕਹਾਣੀ ਜਿਹੜੀ ਹੈ ਲਲਿਤ ਦੀ, ਵਿਨੋਦ ਦੀ, ਦੇਖ ਰਹੇ ਹੋ ਵਿਨੋਦ, ਇਹ ਕਹਾਣੀ ਦੱਸ ਰਹੀ ਹੈ ਕਿ ਪੰਜਾਬ ਪੁਲਿਸ ਦੀ ਕਹਾਣੀ ਕਿੰਨੀ ਖਰਾਬ ਹੋਈ ਆ। ਇਸ ਤੋਂ ਪਹਿਲਾਂ ਕਈ ਮਾਮਲੇ ਆ, ਕੁਝ ਸਾਲਾਂ ਦੇ ਵਿੱਚ ਹੀ ਦੇਖੋ ਹਾਈ ਪ੍ਰੋਫਾਈਲ ਰਿਸ਼ਵਤ ਦੇ ਮਾਮਲੇ, ਜਿਹਦੇ ਵਿੱਚ ਤੁਹਾਨੂੰ ਸ਼ਾਇਦ ਯਾਦ ਹੋਏਗਾ ਕਿ ਇਸੇ ਤਰ੍ਹਾਂ ਆਈਜੀ ਪ੍ਰਦੀਪ ਕੁਮਾਰ ਯਾਦਵ ਫਸ ਗਏ ਸਨ। ਵਿਜੀਲੈਂਸ ਬਿਊਰੋ ਨੇ ਕਰਪਸ਼ਨ ਦਾ ਕੇਸ ਦਰਜ ਕੀਤਾ। ਫਿਲਹਾਲ ਅਦਾਲਤ ਦੇ ਵਿੱਚ ਉਹ ਪੈਂਡਿੰਗ ਹੈ, ਅਦਾਲਤ ਦੇ ਵਿੱਚ ਸੁਣਵਾਈ ਅਧੀਨ ਹੈ। ਇਹ ਕੀ ਸੀਗਾ ਕਿ ਫਰੀਦਕੋਟ ਸਥਿਤ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਦਿਆਲ ਦਾਸ ਹੱਤਿਆਕਾਂਡ ਹੋਇਆ ਸੀ, ਬਾਬਾ ਦਿਆਲ ਦਾਸ। ਇਸ ਮਾਮਲੇ ਦੇ ਵਿੱਚ ਐਸਪੀ ਗਗਨੇਸ਼ ਕੁਮਾਰ, ਡੀਐਸਪੀ ਸੁਸ਼ੀਲ ਕੁਮਾਰ, ਐਸਆਈ ਖੇਮਚੰਦਰ ਪ੍ਰਾਸ਼ਰ ਤੇ ਦੋ ਹੋਰ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ। ਕਿਉਂ? ਕਿਉਂਕਿ ਮੁੱਖ ਦੋਸ਼ੀ ਨੂੰ ਬਚਾਉਣ ਦੇ ਲਈ ਇਹਨਾਂ ਨੇ 1 ਕਰੋੜ ਰੁਪਏ ਦੀ ਰਿਸ਼ਵਤ ਲਈ ਸੀ। ਮੋਗਾ ਦੇ ਕਪੂਰੇ ਪਿੰਡ ਦਾ ਰਹਿਣ ਵਾਲਾ ਜਿਹੜਾ ਸੰਤ ਜਰਨੈਲ ਦਾਸ ਸੀਗਾ, ਇਸ ਨੂੰ ਬਤੌਰ ਮੁੱਖ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ, ਜਿਹਨੂੰ ਫਿਰ ਪੁਲਿਸ ਨੇ ਜਾਂਚ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਸੀ। ਸ਼ਿਕਾਇਤਕਰਤਾ ਜਿਹੜਾ ਬਾਬਾ ਗਗਨ ਦਾਸ ਸੀਗਾ, ਜਿਹਨੇ ਪੈਰਵਾਈ ਕੀਤੀ, ਉਸਨੇ ਆਈਜੀ ਫਰੀਦਕੋਟ ਰਹੇ ਪ੍ਰਦੀਪ ਯਾਦਵ ਤੇ ਐਸਪੀ ਗਗਨੇਸ਼ ਕੁਮਾਰ ਦੀ ਪ੍ਰਧਾਨਗੀ ਹੇਠ, ਰਹਿਨੁਮਾਈ ਹੇਠ ਇੱਕ ਐਸਆਈਟੀ ਬਣਾਈ ਸੀ। ਤਿੰਨਾਂ ਅਧਿਕਾਰੀਆਂ ਤੇ ਹੱਤਿਆਕਾਂਡ ਦੇ ਮੁੱਖ ਦੋਸ਼ੀ ਜਰਨੈਲ ਦਾਸ ਨੂੰ ਦੁਬਾਰਾ ਕੇਸ ਦੇ ਵਿੱਚ ਨਾਮਜ਼ਦ ਕਰਵਾਉਣ ਦੇ ਲਈ ਸ਼ਿਕਾਇਤਕਰਤਾ ਗਗਨ ਦਾਸ ਤੋਂ ਆਈਜੀ ਦੇ ਨਾਮ ਤੇ 50 ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਦੋਸ਼ ਸੀ ਤੇ ਡਰਾ ਧਮਕਾ ਕੇ 20 ਲੱਖ ਵਸੂਲ ਵੀ ਕੀਤਾ। ਇਹਨੂੰ ਹੁਣ ਸੰਖੇਪ ਚ ਸਮਝ ਲਓ। ਇਹ ਜਿਵੇਂ ਤੁਹਾਨੂੰ ਪਤਾ ਡੇਰਿਆਂ ਦੀ ਗੱਦੀ ਦਾ ਰੌਲਾ ਹੁੰਦਾ, ਚੜਾਵੇ ਦਾ ਰੌਲਾ ਹੁੰਦਾ। ਕਤਲ ਹੋਇਆ, ਜਿਹੜਾ ਮੁੱਖ ਦੋਸ਼ੀ ਸੀ ਪਹਿਲਾਂ ਤਾਂ ਉਹਨੂੰ ਕਲੀਨ ਚਿੱਟ ਦੇਣ ਦੀ ਇਵਜ਼ ਦੇ ਵਿੱਚ ਕਰੋੜ ਰੁਪਈਆ ਲੈ ਲਿਆ ਜਰਨੈਲ ਦਾਸ ਨੂੰ। ਫਿਰ ਜਿਹੜਾ ਪੈਰਵਾਈ ਕਰ ਰਿਹਾ ਸੀ ਗਗਨ ਦਾਸ, ਉਹਦੇ ਤੋਂ 50 ਲੱਖ ਰੁਪਈਆ ਮੰਗਿਆ ਕਿ ਜੇ ਉਸ ਨੂੰ ਨਾਮਜ਼ਦ ਕਰਵਾਉਣਾ ਤਾਂ। ਤੁਸੀਂ ਸੋਚ ਕੇ ਦੇਖੋ ਕਿੱਡੀ ਵੱਡੀ ਖੇਡ। ਇਸ ਤੋਂ ਇਲਾਵਾ ਜੇ ਮੈਂ ਹੋਰ ਮਾਮਲਿਆਂ ਦੀ ਗੱਲ ਕਰਾਂ, ਇੰਦਰਵੀਰ ਸਿੰਘ ਨੌਜਵਾਨ ਆਈਪੀਐਸ, ਇਹ ਵੀ ਘਿਰ ਗਏ ਸਨ ਬਹੁਤ ਤਗੜੇ ਦੋਸ਼ਾਂ ਦੇ ਵਿੱਚ। ਹਾਲਾਂਕਿ ਇਹਨਾਂ ਤੇ ਇੱਕ ਨਹੀਂ ਹੋਰ ਵੀ ਦੋਸ਼ ਸੀਗੇ। ਆਸ਼ੀਸ਼ ਕਪੂਰ। ਜੇ ਇਸ ਤੋਂ ਇਲਾਵਾ ਪੁਲਿਸ ਤੋਂ ਇਲਾਵਾ ਵੀ ਆਪਾਂ ਦੇਖੀਏ, ਆਈਐਸ ਤੱਕ ਪੋਪਲੀ ਵਾਲਾ ਮਾਮਲਾ ਅਸੀਂ ਇਹਨਾਂ ਸਮਿਆਂ ਦੇ ਦੌਰਾਨ ਹੀ ਦੇਖਿਆ। ਤਾਂ ਖੈਰ ਮੈਂ ਵਾਪਸ ਮੁੜਦਾ ਭੁੱਲਰ ਵਾਲੇ ਪ੍ਰਕਰਨ 'ਚ। ਮੈਂ ਦੋ ਤਿੰਨ ਪ੍ਰਕਰਨ ਤੁਹਾਨੂੰ ਇਸ ਕਰਕੇ ਜੋੜ ਕੇ ਦੱਸਿਆ ਕਿ ਪੰਜਾਬ ਪੁਲਿਸ ਦੀ ਖੇਡ ਕਿੱਡੀ ਤਗੜੀ ਖਰਾਬ ਹੈ। ਜਿਵੇਂ ਆਪਾਂ ਪੰਜਾਬੀ 'ਚ ਕਹਿ ਲੈਂਦੇ ਹਾਂ ਨਾ ਕਿ ਖਾਨਾ ਹੀ ਖਰਾਬ ਹੁੰਦਾ ਕਈ ਥਾਂ ਤੇ। ਅੱਛਾ, ਹੁਣ ਭੁੱਲਰ ਦੇ ਮਾਮਲੇ ਦੇ ਵਿੱਚ ਲੇਟੈਸਟ ਇਹੀ ਜਾਣਕਾਰੀ ਸੀਗੀ ਕਿ ਸੀਬੀਆਈ ਨੇ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ, 5 ਦਿਨ ਦਾ ਰਿਮਾਂਡ ਹਾਸਲ ਕੀਤਾ, ਦੱਸਿਆ ਕਿ 2 ਮਹੀਨਿਆਂ 'ਚ 32 ਲੱਖ ਰੁਪਈਆ ਖਾਤਿਆਂ 'ਚ ਆਇਆ। ਇਸੇ ਤਰ੍ਹਾਂ ਕ੍ਰਿਸ਼ਾਨੂ ਕਿ ਭਾਈ 1 ਕਰੋੜ 20 ਲੱਖ ਰੁਪਈਆ ਉਹਦੇ ਖਾਤਿਆਂ 'ਚ ਆਇਆ ਕੋਈ 15-20 ਮਹੀਨਿਆਂ ਦੇ ਵਕਫੇ ਦੇ ਦੌਰਾਨ।
ਹੁਣ ਇਸ ਸਾਰੇ ਪ੍ਰਕਰਨ ਚੋਂ ਇੱਕ ਚੀਜ਼ ਹੋਰ ਅੱਗੇ ਤੁਰਦੀ ਹੈ ਕਿ ਰੀਅਲ ਅਸਟੇਟ ਕਾਰੋਬਾਰੀ ਹੈ ਜਿਹੜਾ ਭੁਪਿੰਦਰ ਸਿੰਘ, ਉਹਦਾ ਵੀ ਰਿਮਾਂਡ ਹਾਸਲ ਕੀਤਾ ਜਾ ਸਕਦਾ, ਕਿਉਂਕਿ ਕੁਝ ਅਫਸਰਾਂ ਦੀ ਬਲੈਕ ਮਨੀ ਜਿਹੜੀ ਹੈ ਉਹ ਇਨਵੈਸਟ ਕਰਵਾਈ ਗਈ ਹੈ ਕਥਿਤ ਤੌਰ ਤੇ, ਇਹ ਚਰਚਾਵਾਂ ਨੇ, ਦੋਸ਼ ਨੇ। ਇਸ ਤੋਂ ਇਲਾਵਾ ਪਟਿਆਲੇ ਤੋਂ ਜੇ ਆਪਾਂ ਬਾਹਰ ਦੀ ਗੱਲ ਕਰੀਏ, ਕੁਝ ਹੋਰ ਥਾਵਾਂ ਤੇ ਵੀ ਸੀਬੀਆਈ ਨੇ ਰੇਡ ਕੀਤਾ। ਬਿਲਕੁਲ ਉਸੇ ਦਿਨ ਕਈ ਘੰਟੇ ਇਹਨਾਂ ਦੀ ਇਹ ਛਾਪੇਮਾਰੀ ਜਿਹੜੀ ਆ ਜਾਰੀ ਰਹੀ ਆ। ਤਾਂ ਕੁੱਲ ਮਿਲਾ ਕੇ ਆਪਾਂ ਜੇ ਇਸ ਚੀਜ਼ ਨੂੰ ਸਮਝਣਾ ਹੋਵੇ, ਚਾਹੇ ਉਹ ਤੁਸੀਂ ਇੰਦਰਵੀਰ ਵਾਲਾ ਮਾਮਲਾ ਲੈ ਲਓ ਕਥਿਤ ਦੋਸ਼ਾਂ ਵਾਲਾ, ਚਾਹੇ ਤੁਸੀਂ ਆ ਜਿਹੜਾ ਆਪਾਂ ਪ੍ਰਦੀਪ ਯਾਦਵ ਵਾਲਾ ਵਿਚਾਰਿਆ ਇਹ ਲੈ ਲਓ, ਸ਼ੈਟਾ ਵਾਲਾ ਲੈ ਲਓ, ਤਾਂ ਤੁਹਾਨੂੰ ਇੱਕ ਚੀਜ਼ ਕਾਮਨ ਦੇਖਣ ਨੂੰ ਮਿਲੇਗੀ, ਬੜੀ ਇਹਦੇ 'ਚ ਸਾਂਝੀ ਮਿਲੇਗੀ, ਉਹ ਇਹ ਹੈ ਕਿ ਆਰਗੇਨਾਈਜ਼ਡ ਤਰੀਕੇ ਦੇ ਨਾਲ ਕਰਪਸ਼ਨ ਲਈ ਜਾਂਦੀ ਆ। ਪਹਿਲਾਂ ਕੀ ਹੁੰਦਾ ਸੀਗਾ, ਸਾਡੇ ਵੇਂਹਦਿਆਂ ਦੀ ਗੱਲ ਆ ਕਿ ਕਿਸੇ ਕੇਸ ਦੇ ਵਿੱਚ ਆਈਓ ਯਾਨੀ ਏਐਸਆਈ ਜਿਹੜਾ ਹੁੰਦਾ ਸੀਗਾ ਉਹ ਆਉਂਦਾ ਤੇ ਉਹਦੇ ਨਾਲ ਕੋਈ ਹੌਲਦਾਰ, ਸਿਪਾਹੀ, ਕੋਈ ਮਾਮਲਾ ਸੈਟਲ ਕਰਦੇ। ਇਹ ਮੇਰੀਆਂ ਅੱਖੀਂ ਵੇਖੇ ਦੀਆਂ ਗੱਲਾਂ ਨੇ, ਕੋਈ ਇਹ ਕਵੇ ਨਾ ਕਿ ਮੈਂ ਸੁਣੀਆਂ, ਕਿਉਂਕਿ ਮੈਂ ਬਹੁਤ ਛੋਟੇ ਜਿਹੇ ਹੁੰਦਿਆਂ ਨੇ ਬਹੁਤ ਕੁਝ ਵੇਖਿਆ। ਉਹ ਆਉਂਦਾ, ਸ਼ਰਾਬ ਦਾ ਕੇਸ ਹੈ ਜਾਂ ਕੁਝ ਵੀ, ਦੋ ਵਿਅਕਤੀ ਹੁੰਦੇ, ਉਹ ਆ ਕੇ ਮਾਮਲਾ ਸੈਟਲ ਕਰਦੇ, ਮਾਮਲਾ ਜਿਵੇਂ ਕਿਵੇਂ ਨਿਬੇੜਦੇ, ਤਾਂ ਉਹ ਕੁਝ ਰੁਪਈਏ ਲੈਂਦੇ ਸੀਗੇ। ਕੁਝ ਰੁਪਈਏ ਲੈ ਕੇ ਇਹ ਕਹਿੰਦੇ ਸਨ ਕਿ ਇੰਨੇ ਸਾਡੇ ਇੰਨੇ ਵੱਡੇ ਸਾਹਿਬ ਦੇ ਆ, ਮਾਮਲਾ ਰਫਾ ਦਫਾ। ਪਰ ਅੱਜ ਵੱਡੇ ਤੋਂ ਵੱਡਾ ਸਾਹਿਬ ਉੱਤੇ ਬੈਠਾ ਤੇ ਵੱਡੇ ਤੋਂ ਵੱਡਾ ਉੱਤੇ ਬੈਠਾ, ਉੱਤੇ ਸਾਰਿਆਂ ਦਾ ਬੌਸ ਬੈਠਾ ਹੁੰਦਾ, ਨੇਤਾਗਣ। ਤਾਂ ਇਹ ਆਰਗੇਨਾਈਜ਼ਡ ਹੋ ਗਿਆ ਤਰੀਕਾ ਕਿ ਅੱਗੇ ਇਹ ਲੋਕਲਾਈਜ਼ਡ ਸੀ, ਥਾਣੇ ਤੱਕ ਹੀ ਸੀਮਤ ਸੀ, ਇੱਕ ਜੈਲ ਦੇ ਥਾਣੇਦਾਰ ਤੱਕ ਸੀਮਤ ਸੀ, ਜਾਂ ਕੋਈ ਥਾਣੇ ਗਿਆ ਤੇ ਆਪਣੀ ਮਰਜ਼ੀ ਦੇ ਨਾਲ ਮੁਨਸ਼ੀ ਨੂੰ ਕੋਈ ਸੇਵਾ ਪਾਣੀ ਦਿੱਤਾ, ਆਈਓ ਨੂੰ ਦਿੱਤਾ, ਐਸਐਚਓ ਨੂੰ, ਇਹ ਇਦਾਂ ਚੱਲਦਾ ਸੀ। ਇਹ ਫੈਕਟ ਹੈ, ਸਾਰੇ ਨਹੀਂ ਮੈਂ ਕਹਿੰਦਾ ਕਿ ਉਸ ਟਾਈਮ ਵੀ ਬੇਈਮਾਨ ਸਨ, ਸਾਰੇ ਕਰਪਟ ਸਨ, ਨਹੀਂ, ਬਹੁਤ ਵਧੀਆ ਬੀਬੇ ਬੰਦੇ, ਇਮਾਨਦਾਰ ਬੰਦੇ ਆਲਵੇਜ਼ ਮਹਿਕਮਿਆਂ ਚ ਹੁੰਦੇ ਆ। ਪਰ ਪਹਿਲਾਂ ਇਹ ਤਰੀਕਾ ਸੀ। ਹੁਣ ਤਰੀਕਾ ਕੀ ਆ ਕਿ ਥਾਣੇ ਚੋਂ, ਸਬ ਡਿਵੀਜ਼ਨ ਚੋਂ, ਜ਼ਿਲ੍ਹੇ ਚੋਂ ਤਾਂ ਤਾਂ ਤੱਕ ਹੀ ਤੁਰਿਆ ਜਾਂਦਾ ਤੇ ਟੋਲੀਆਂ ਬਣਾ ਕੇ, ਦਲਾਲ ਰੱਖ ਕੇ ਖੇਡ ਖੇਡੀ ਜਾਂਦੀ ਆ, ਟੀਚੇ ਮਿੱਥੇ ਜਾਂਦੇ ਆ ਕਿ ਫਲਾਣੇ ਨੇ 50 ਕਰੋੜ ਕਮਾਇਆ, ਮੈਂ 100 ਕਮਾਉਣਾ, ਫਲਾਣੇ ਨੇ 100 ਕਮਾਇਆ, ਮੈਂ 200 ਕਮਾਉਣਾ, ਫਲਾਣੇ ਦੀ ਗੱਡੀ ਆ ਆ, ਮੈਂ ਗੱਡੀ ਆ ਲੈਣੀ ਆ, ਫਲਾਣੇ ਨੇ ਕੋਠੀ ਮੁਹਾਲੀ ਪਾਈ ਆ, ਮੈਂ ਚੰਡੀਗੜ੍ਹ ਪਾਉਣੀ ਆ, ਫਲਾਣੇ ਨੇ ਜਾ ਕੇ ਫਾਰਮ ਹਾਊਸ ਅਮਰੀਕਾ 'ਚ ਬਣਾਇਆ, ਮੈਂ ਕੈਨੇਡਾ 'ਚ ਬਣਾਊ, ਮੈਂ ਇੰਗਲੈਂਡ 'ਚ ਕੋਠੀ ਲਾਊ। ਇਹ ਇੱਕ ਮੁਕਾਬਲੇਬਾਜ਼ੀ ਚੱਲ ਪਈ ਆ ਸਾਹਿਬ, ਖਤਰਨਾਕ ਹੋ ਗਈ ਆ ਕਰਪਸ਼ਨ ਹੁਣ ਇਸ ਟਾਈਮ।
ਤੇ ਆ ਜਿਹੜੇ ਆਏ ਸਨ ਇਨਕਲਾਬੀ, ਇਹਨਾਂ ਨੇ ਕਿਹਾ ਸੀਗਾ ਕਿ ਜ਼ੀਰੋ ਟੋਲਰੈਂਸ ਰਹੇਗੀ, ਕਰਪਸ਼ਨ ਖਤਮ ਕਰ ਦਿਆਂਗੇ, ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਸਰ ਗਾਹ ਪਿਆ, ਵਾਹ ਵਾਹ ਤੇ ਗਾਹ ਗਾਹ। ਬਸ ਜਿਹਨੂੰ ਕਹਿ ਲਓ ਕਿ ਮਿਲ ਗਿਆ ਮੌਕਾ, ਜਿਹਦਾ ਦਾਅ ਲੱਗ ਗਿਆ, ਉਹ ਵਾਹ ਵਾਹ ਕਰੀ ਜਾਂਦਾ, ਤੇ ਜਿਹੜਾ ਆਮ ਬੰਦਾ ਉਹ ਕਹਿੰਦਾ ਕਿ ਗਾਹ ਹੈ, ਸਾਡੇ ਵਾਸਤੇ ਫਾਹ ਹੈ। ਇਸ ਤਰ੍ਹਾਂ ਦੀ ਸੂਰਤ ਹਾਲ ਹੈ। ਬਹਰਹਾਲ ਮੈਂ ਤੁਹਾਨੂੰ ਇੱਕ ਇਸ ਸਾਰੇ ਪ੍ਰਕਰਨ ਚੋਂ ਆਪਦੀ ਇੱਕ ਸ਼ੱਕ ਸ਼ੁਬੇ ਵਾਲੀ ਕਹਾਣੀ ਦੱਸ ਕੇ ਜਾਣ ਲੱਗਾ ਕਿ ਐਚ ਐਸ ਭੁੱਲਰ ਦੇ ਘਰੋਂ ਜਿਹੜਾ ਪੈਸਾ ਬਰਾਮਦ ਹੋਇਆ ਸੀ ਉਹ ਕਰੋੜਾਂ 'ਚ ਹੈ। ਉਹ ਕਿਵੇਂ ਆਇਆ, ਕਿਵੇਂ ਨਹੀਂ ਆਇਆ, I don't know. ਉਹ ਤਾਂ ਹੁਣ ਸੀਬੀਆਈ ਹੀ ਤੰਦਾਂ ਜੋੜ ਸਕਦੀ ਹੈ, ਕੜੀਆਂ ਜੋੜ ਸਕਦੀ ਹੈ। ਪਰ ਬੜਾ ਵੱਡਾ ਸਵਾਲ ਹੈ, ਬੇਸਿਕ ਸਵਾਲ ਹੈ ਕਿ ਇੱਕ ਪੁਲਿਸ ਆਫੀਸਰ ਇੰਨਾ ਵੱਡਾ ਕੈਸ਼ ਰੱਖ ਕੇ ਬੈਠਾ ਹੀ ਕਿਉਂ ਸੀ? ਤਾਂ ਮੈਂ ਤੁਹਾਨੂੰ ਲੈ ਚੱਲਦਾ ਉਸ ਦੌਰ ਦੇ ਵਿੱਚ ਕੁਝ ਹਲਚਲ 'ਚ। ਕਿਉਂ? ਕਿਉਂਕਿ ਉਦੋਂ ਕੁਝ ਤਬਾਦਲਿਆਂ ਦੀਆਂ ਚਰਚਾਵਾਂ ਸੀਗੀਆਂ, ਤਬਾਦਲੇ ਹੋ ਰਹੇ ਸੀ, ਰੱਦੋ ਬਦਲ ਹੋ ਰਹੇ ਸੀਗੇ, ਫੇਰ ਬਦਲ ਹੋ ਰਹੇ ਸੀਗੇ ਪੰਜਾਬ ਪੁਲਿਸ 'ਚ। ਮੈਂ ਉਸ ਵੇਲੇ, ਰੈਗੂਲਰ ਆਡੀਅੰਸ ਨੂੰ ਯਾਦ ਹੋਏਗਾ, ਮੈਂ ਇਹ ਗੱਲ ਖੁਲਾਸੇ ਦੇ ਰੂਪ 'ਚ ਕਹੀ ਸੀਗੀ ਕਿ ਇੱਥੋਂ ਦੇ ਜਿਹੜੇ ਵੱਡੇ ਬੌਸ ਹੈ, ਪੰਜਾਬ ਦੇ ਜਿਹੜੇ ਵੱਡੇ ਬੌਸ ਹੈ, ਉਹ ਆਪਣੇ ਤਿੰਨ ਬੰਦੇ ਲਵਾਉਣਾ ਚਾਹੁੰਦੇ ਸੀਗੇ। ਰੌਲਾ ਪਿਆ, ਕਾਫੀ ਟਸਲਬਾਜੀ ਹੋਈ। ਜਿਹੜੇ ਦਿੱਲੀ ਵਾਲੇ ਬੌਸ ਆ ਸ਼ਾਇਦ ਅੜ ਗਏ। ਮੈਂ ਤੇ ਇਹ ਵੀ ਸੁਣਿਆ, ਕਥਿਤ ਤੌਰ ਤੇ ਕਹਿਣਾ ਹੈ ਕਿ ਬਈ ਤਕਰਾਰ ਵੀ ਹੋਈ ਉਹਨਾਂ ਸਮੇਂ ਤੇ। ਉਸ ਤੋਂ ਬਾਅਦ ਇਹ ਸਭ ਕੁਝ ਹੁੰਦਾ ਹੈ ਕਿਉਂਕਿ ਜਿਹੜੇ ਇੱਥੋਂ ਵਾਲੇ ਬੌਸ ਆ, ਉਹਨਾਂ ਦੀ ਇੱਕ ਦਿੱਲੀ ਵਾਲੇ ਜਿਹੜੇ ਦੂਜੇ ਗੁਜਰਾਤ ਲੌਬੀ ਵਾਲੇ ਆ, ਉਹਨਾਂ ਦੇ ਇੱਕ ਮੰਤਰੀ ਨਾਲ ਗੂੜ੍ਹੀ ਸਾਂਝ ਹੈ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਭਾਈ ਆ ਜਿਹੜਾ ਪੰਜਾਬ ਦੇ ਵਿੱਚ ਬੈਠਾ ਹੈ ਬੌਸ ਸਾਰਿਆਂ ਦਾ, ਇਹਦੀ ਸਾਂਝ ਹੈਗੀ ਆ ਕੇਂਦਰੀ ਸਰਕਾਰ ਦੇ ਇੱਕ ਵਜ਼ੀਰ ਦੇ ਨਾਲ। ਤੇ ਸ਼ਿਕਾਇਤਕਰਤਾ ਕੌਣ ਹੈ ਸਰ? ਸ਼ਿਕਾਇਤਕਰਤਾ ਕੌਣ ਹੈ? ਜਿਸ ਦਾ ਇਸ ਵੇਲੇ ਪੋਲੀਟੀਕਲ ਬੜਾ ਆਇਆ ਸ਼ਿਕਾਇਤਕਰਤਾ, 2-4 ਦਿਨ ਇਹ ਹੋ ਗਿਆ, ਵਾਹ ਹੋ ਗਿਆ। ਪਰ ਇੱਕ ਵਕੀਲ ਆਏ ਰਣ ਦੇ ਵਿੱਚ, ਮੱਲਣ ਸਾਹਿਬ। ਉਹਨਾਂ ਨੇ ਜਦੋਂ ਸਾਰੇ ਕਿਸੇ, ਵੈਸੇ ਮੈਂ ਪਹਿਲਾਂ ਹੀ ਦੱਸਤਾ ਸੀਗਾ, ਮੈਂ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਸ਼ਿਕਾਇਤਕਰਤਾ ਦਾ ਵੀ ਚਿੱਠਾ ਖੁੱਲ੍ਹਣਾ ਚਾਹੀਦਾ ਹੈ। ਸਾਨੂੰ ਪਹਿਲੇ ਦਿਨ ਤੋਂ ਹੀ ਰਿਪੋਰਟਾਂ ਮਿਲਣੀਆਂ ਸਟਾਰਟ ਹੋ ਗਈਆਂ ਸਨ ਕਿ ਭਾਈ ਆਹ ਕੁਝ ਚੱਲ ਰਿਹਾ। ਔਰ ਮੰਡੀ ਗੋਬਿੰਦਗੜ੍ਹ ਦੀ ਤੇ ਖੇਡ ਹੀ ਇੱਕ ਵੱਖਰੀ ਹੈ, ਉਹਦੇ ਤੇ ਤਾਂ ਇੱਕ ਵੱਖਰੀ ਇਨਕੁਆਰੀ ਬੈਠਣੀ ਚਾਹੀਦੀ ਹੈ। ਟੈਕਸ ਚੋਰੀ ਜਾਂ ਜੋ 2 ਨੰਬਰ ਦਾ ਸਕ੍ਰੈਪ ਵਗੈਰਾ ਖਪਦਾ, ਉਹ ਤੇ ਵੱਖਰੀ ਖੇਡ ਹੈ। ਪਰ ਸ਼ਿਕਾਇਤਕਰਤਾ ਕੇਂਦਰ ਦੀ ਪਾਰਟੀ ਹੈ ਜਿਹੜੀ, ਉਹਦੇ ਨਾਲ ਜੁੜਿਆ, ਉਸੇ ਕੇਂਦਰ ਦੇ ਵਜ਼ੀਰ ਨਾਲ ਜੁੜਿਆ ਇੱਥੋਂ ਵਾਲਾ ਇੱਕ ਬੌਸ।
ਨਿਯੁਕਤੀਆਂ ਨੂੰ ਲੈ ਕੇ ਖਿੱਚਤਾਣ ਹੈ, ਕਰੋੜਾਂ ਰੁਪਈਆ ਪਿਆ, ਕੀ ਇਹ ਕਰੋੜਾਂ ਰੁਪਈਆ ਕਿਸੇ ਖਾਸ ਜਗ੍ਹਾ ਤੇ ਤਾਇਨਾਤੀ ਨਿਯੁਕਤੀ ਵਾਸਤੇ ਤਾਂ ਨਹੀਂ ਸੀ ਕਿ ਭਿਣਕ ਲੱਗੀ ਇੱਥੋਂ ਵਾਲੇ ਬੌਸ ਨੂੰ, ਉਹਨੇ ਆਪਣੇ ਯਾਰ ਨੂੰ ਕਿਹਾ, ਯਾਰ ਨੇ ਕਾਲਜ ਦੇ ਵੱਡੇ ਬੌਸ ਬਣੇ ਜੋ ਮਦਈ ਤੱਕ ਮੈਨੂੰ ਸੀਟੀਆਂ ਵਜਾਉਂਦੇ ਸੀ ਉੱਥੋਂ ਤੱਕ, ਤੇ ਫਿਰ ਇਹ ਤਾਣਾ ਬਾਣਾ ਜਿਹੜਾ ਬੁਣਿਆ ਗਿਆ। ਇਹ ਸਿਰਫ ਮੇਰਾ ਸ਼ੱਕ ਹੈ ਜਾਂ ਕਹਿ ਲਓ ਕਿ ਮੇਰੀ ਆਪਣੀ ਸੋਚਣੀ ਹੈ, ਮੈਂ ਇਹਦੇ ਵਿੱਚ ਕੋਈ ਐਵੀਡੈਂਸ ਨਹੀਂ ਰੱਖ ਸਕਦਾ, ਪਰ ਜੋ ਚੀਜ਼ਾਂ ਸਾਡੇ ਸਾਹਮਣੇ ਚੱਲਦੀਆਂ ਨੇ, ਕਈ ਵਾਰ ਅਸੀਂ ਉਹਨਾਂ ਨੂੰ ਜੋੜ ਕੇ, ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਤਸਵੀਰ ਸਿਰਜਣ ਦਾ ਯਤਨ ਕਰਦੇ ਹਾਂ ਕਿ ਆਹ ਯਾਰ ਚੀਜ਼ ਹੋ ਸਕਦੀ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰਾ ਸ਼ੱਕ ਆਪਣੀ ਜਗ੍ਹਾ ਸਹੀ ਹੋ ਸਕਦਾ ਹੈ। ਬਹੁਤ ਕੁਝ ਚੱਲ ਰਿਹਾ, ਪਰ ਇਹ ਗੱਲ ਜਿਹੜੀ ਹੈ 101% ਸਹੀ ਹੈ ਕਿ ਆਰਗੇਨਾਈਜ਼ਡ ਤਰੀਕੇ ਨਾਲ ਜਿੰਨੀ ਕਰਪਸ਼ਨ ਕਰਕੇ ਜਿੰਨਾ ਪੈਸਾ ਇੱਥੋਂ ਕਹਿ ਲਓ ਕਿ ਬਾਈ ਡਰੇਨ ਕੀਤਾ ਜਾ ਰਿਹਾ, ਕੱਢਿਆ ਜਾ ਰਿਹਾ ਪੰਜਾਬ 'ਚ, ਦੁੱਖ ਹੁੰਦਾ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਕੁਝ ਵੀ ਕਰਨ ਦੇ ਕਾਬਿਲ ਨਹੀਂ ਹਾਂ। ਸਾਡੀ ਬੇਵਸੀ ਹੈ, ਸਾਡੀ ਆਵਾਜ਼ਾਰੀ ਹੈ, ਇਸ ਤੋਂ ਵੱਧ ਕੁਝ ਨਹੀਂ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।